ਕੇਸ ਪਾਏ ਹੋਏ ਸੀ ਸਿਮਰਨਜੀਤ ਸਿੰਘ ਮਾਨ ਤੇ, ਤੇ ਪਤਾ ਹੀ ਨਹੀਂ ਲੱਗਿਆ ਉਹ ਕਦ ਭਾਗਲਪੁਰ ਤੋਂ ਨਿਕਲ ਕੇ ਆ ਗਏ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੂੰ ਇਹ ਜਿਹੜੇ ਕੈਦੀ ਨੇ ਉਹਨਾਂ ਨੂੰ ਰੱਖ ਕੇ ਵੋਟਾਂ ਮਿਲਦੀਆਂ ਜਾਂ ਛੱਡ ਕੇ ਵੋਟਾਂ ਮਿਲਦੀਆਂ, ਇਹਦੇ ਤੇ ਗੱਲ ਤੈਅ ਬਹੁਤ ਹੁੰਦੀ ਹੈ। ਸੋ ਹਟਾ ਦੇਣਗੇ ਛੇਤੀ?
ਦੇਖੋ ਜੀ, ਇਹ ਅੱਜ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਕਿਹਾ ਗਾ ਕਿ ਅਪ੍ਰੈਲ ਮਹੀਨੇ ਤੋਂ ਬਾਅਦ ਅੱਗੇ ਨਹੀਂ ਵਧਾਵਾਂਗੇ ਅਸੀਂ ਨੈਸ਼ਨਲ ਸਿਕਿਉਰਿਟੀ ਐਕਟ, ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਕਿਸੇ ਵਿਅਕਤੀ ਤੇ 1 ਸਾਲ ਲਈ ਹੀ ਲਾਇਆ ਜਾ ਸਕਦਾ। ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਕਿਸੇ ਵਿਅਕਤੀ ਨੂੰ ਨਜ਼ਰਬੰਦ ਕੀਤਾ ਜਾ ਸਕਦਾ 1 ਸਾਲ ਲਈ। ਉਸ ਤੋਂ ਬਾਅਦ ਜੇ ਵਧਾਉਣਾ ਹੋਵੇ ਉਹਦਾ ਇੱਕ ਵਿਧੀ ਵਿਧਾਨ ਆਉਂਦਾ, ਇੱਕ ਕਮੇਟੀ ਬਣਦੀ ਆ, ਸਮੀਖਿਆ ਹੁੰਦੀ ਆ, ਉਹਦੇ ਤਹਿਤ ਕੁਝ ਮਹੀਨਿਆਂ ਦੇ ਲਈ ਵੱਧਦਾ ਹੈਗਾ। ਇਹ ਤਾਂ ਪੰਥਕ ਪ੍ਰੈਸ਼ਰ ਜਾਂ ਲੋਕਾਂ ਦਾ ਦਬਾਅ ਹੀ ਨਹੀਂ ਬਣ ਪਾਇਆ, ਅਦਰਵਾਈਜ਼ ਪੰਜਾਬ ਸਰਕਾਰ ਨੂੰ 1 ਸਾਲ ਤੋਂ ਵੱਧ ਸਮੇਂ ਦੇ ਲਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਅੰਦਰ ਰੱਖਣਾ ਔਖਾ ਹੋ ਜਾਣਾ ਸੀਗਾ। ਉਹ ਤਾਂ ਨਾ ਕੋਈ ਵਿਰੋਧ ਚ ਧਰਨੇ ਹੋਏ, ਨਾ ਰੈਲੀਆਂ ਹੋਈਆਂ, ਨਾ ਮੁਜ਼ਾਹਰੇ ਹੋਏ, ਨਾ ਕਿਤੇ ਇਹ ਗੱਲ ਉੱਠੀ ਕਿ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਕਿਸੇ ਵਿਅਕਤੀ ਨੂੰ ਸਾਲਾਂ ਬੱਧੀ ਥੋੜ੍ਹੀ ਨਜ਼ਰਬੰਦ ਕੀਤਾ ਜਾ ਸਕਦਾ ਹੁੰਦਾ। ਉਹ ਤਾਂ ਇੱਕ ਖਾਸ ਸਥਿਤੀ ਦੇ ਵਿੱਚ ਜਦੋਂ ਕਿਸੇ ਸੂਬੇ ਦੇ ਵਿੱਚ ਹਾਲਾਤ ਤਣਾਅਪੂਰਨ ਹੋਣ, ਮਾਹੌਲ ਜਿਹੜਾ ਉਹ ਅਣਸੁਖਾਵਾਂ ਹੋਵੇ, ਉਦੋਂ ਕੁਝ ਮਹੀਨਿਆਂ ਦੇ ਲਈ ਕਿਸੇ ਨੂੰ ਨਜ਼ਰਬੰਦ ਕੀਤਾ ਜਾ ਸਕਦਾ। ਸੋ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ 2 ਸਾਲ ਤੱਕ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਨਜ਼ਰਬੰਦ ਰੱਖ ਲਿਆ। ਹੁਣ ਇਦੂੰ ਗਾਂਹ ਰੱਖਣਾ ਇਹਨਾਂ ਦੇ ਲਈ ਔਖਾ ਬਣ ਗਿਆ। ਇਸ ਕਰਕੇ ਇਹਨਾਂ ਨੇ ਉਹਨਾਂ ਦੇ ਕੁਝ ਸਾਥੀਆਂ ਤੋਂ ਤਾਂ ਅੱਗੇ ਵਧਾਇਆ ਹੀ ਨਹੀਂ ਹੈ, ਉਹਨਾਂ ਨੂੰ ਤਾਂ ਪੰਜਾਬ ਸ਼ਿਫਟ ਕੀਤਾ ਜਾ ਰਿਹਾ ਹੈਗਾ। ਜਿਵੇਂ ਜਿਵੇਂ ਗ੍ਰਿਫਤਾਰੀਆਂ ਹੋਈਆਂ ਸੀ, 2-2 ਸਾਲ ਪੂਰੇ ਹੋਣੇ ਨੇ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਤੇ ਮਾਰਚ ਮਹੀਨੇ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਜੇਲ੍ਹ 'ਚ ਬੰਦ ਕੀਤਾ ਸੀ, ਉਹਨਾਂ ਦੀ ਹੁਣ ਰਿਹਾਈ ਹੋ ਰਹੀ ਹੈ। ਰਿਹਾਈ ਐਸ ਸੱਚ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਨੂੰ ਅਸਾਮ ਤੋਂ ਪੰਜਾਬ ਲਿਆਂਦਾ ਜਾ ਰਿਹਾ। ਜਿਹੜੇ ਉਹਨਾਂ ਤੇ ਆਲਰੇਡੀ ਕਾਨੂੰਨ ਦਰਜ ਨੇ, ਕੇਸ ਦਰਜ ਨੇ, ਉਹਨਾਂ ਤਹਿਤ ਕਾਰਵਾਈ ਹੋਊਗੀ। ਜਿਵੇਂ ਅਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਹਮਲੇ ਦਾ ਕੇਸ ਦਰਜ ਹੈ ਜਿਨ੍ਹਾਂ ਤੇ, ਉਹਨਾਂ ਤੇ ਉਹਦੇ ਤਹਿਤ ਜੇਲ੍ਹ 'ਚ ਰਹਿਣਗੇ ਓਨਾ ਚਿਰ ਜਿੰਨਾ ਚਿਰ ਉਹ ਕੇਸਾਂ ਦਾ ਨਿਪਟਾਰਾ ਜਾਂ ਜ਼ਮਾਨਤ ਨਹੀਂ ਹੁੰਦੀ। ਜਿਨ੍ਹਾਂ ਦੇ ਉੱਤੇ ਕੋਈ ਹੋਰ ਕੇਸ ਨੇ, ਕਿਉਂਕਿ ਇਹਨਾਂ ਨੇ ਕਈ ਹੋਰ ਕੇਸ ਵੀ ਪਾਏ ਸੀ, ਉਹ ਉਹਨਾਂ ਤਹਿਤ ਰਹਿਣਗੇ। ਸੋ ਦੇਖੋ ਜੀ, ਹੁਣ ਸਾਫ਼ ਹੋ ਗਿਆ ਕਿ ਅਪ੍ਰੈਲ ਮਹੀਨੇ ਦੇ ਵਿੱਚ, ਅਪ੍ਰੈਲ ਮਹੀਨੇ ਤੋਂ ਪਹਿਲਾਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਤਾਂ ਬਾਹਰ ਆ ਜਾਣਗੇ, ਬਾਕੀ ਕੇਸ ਜੇ ਕਿਸੇ ਤੇ ਰਹਿੰਦਾ ਗਾ ਉਹ ਵੱਖਰੀ ਗੱਲ ਆ। ਅਦਰਵਾਈਜ਼ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਨਜ਼ਰਬੰਦੀ ਹੈ ਜਿਹੜੀ ਉਹਨਾਂ ਦੀ, ਉਹ ਖਤਮ ਹੋ ਜਾਏਗੀ। ਅੰਮ੍ਰਿਤਪਾਲ ਸਿੰਘ ਤੇ ਵੀ ਹੁਣ ਇਹਨਾਂ ਨੇ ਅਦਾਲਤ 'ਚ ਕਹਿਤਾ, ਹੁਣ ਉਸ ਗੱਲ ਤੋਂ ਤਾਂ ਮੁੱਕਰ ਨਹੀਂ ਸਕਦੇ ਕਿ ਅਸੀਂ ਅੱਗੇ ਨਹੀਂ ਵਧਾਵਾਂਗੇ 2 ਸਾਲ ਤੋਂ, ਤਾਂ ਉਹਨਾਂ ਨੂੰ ਹੁਣ ਪੰਜਾਬ ਜਾਂ ਦਿੱਲੀ ਸ਼ਿਫਟ ਕੀਤਾ ਜਾ ਸਕਦਾ ਅਸਾਮ ਤੋਂ। ਸੈਕੰਡ ਇਹ ਕਿ ਉਹਨਾਂ ਦੇ ਉੱਤੇ ਜਿਹੜਾ UAPA ਤਹਿਤ ਗੁਰਪ੍ਰੀਤ ਸਿੰਘ ਹਰੀ ਨਾਂ ਦੇ ਕਤਲ ਦਾ ਮਾਮਲਾ ਦਰਜ ਹੈ, ਉਹਦੇ ਵਿੱਚ ਉਹ ਜੇਲ੍ਹ ਦੇ ਵਿੱਚ ਰਹਿਣਗੇ। ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲੇ ਦਾ ਕੇਸ ਵੀ ਆਲਰੇਡੀ ਦਰਜ ਹੈ। ਜਿਹੜਾ ਪੋਲੀਟੀਕਲ ਇਸ਼ੂ ਆ ਹੁਣ ਇਸ ਮਸਲੇ ਦਾ, ਜਿਹੜਾ ਤੁਸੀਂ ਜ਼ਿਕਰ ਵੀ ਕੀਤਾ ਸ਼ੁਰੂ ਦੇ ਵਿੱਚ ਕਿ ਸਰਕਾਰਾਂ ਬਹੁਤ ਕੁਝ ਦੇਖਦੀਆਂ। ਦੇਖੋ, ਸਪਸ਼ਟ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿਆਸੀ ਕ੍ਰਾਈਸਿਸ ਦੇ ਵਿੱਚ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਵੱਡੇ ਸਿਆਸੀ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਸਿੱਖ ਪੰਥ ਦੀਆਂ ਵਕਾਰੀ ਸੰਸਥਾਵਾਂ ਦਾ ਵਕਾਰ ਦਾਅ ਦੇ ਉੱਤੇ ਲੱਗਿਆ ਹੋਇਆ, ਅਜਿਹੇ ਦੇ ਵਿੱਚ ਸਟੇਟ ਨੂੰ ਇਹ ਚੀਜ਼ ਦਾ ਵੱਧ ਬੈਨੀਫਿਟ ਮਿਲਦਾ ਹੈ ਕਿ ਜਿੰਨੇ ਵੱਧ ਇਸ ਸਿੱਖ ਭਾਈਚਾਰੇ ਦੇ ਵਿੱਚ ਜਿਹੜੀਆਂ ਆਵਾਜ਼ਾਂ ਉੱਠਣਗੀਆਂ, ਜਿੰਨੇ ਵੱਧ ਵਿਚਾਰ ਹੋਣਗੇ, ਉਹ ਉਸ ਚੀਜ਼ ਦਾ ਸਟੇਟ ਨੂੰ ਜਿਹੜਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਲਾਹਾ ਮਿਲੇਗਾ। ਸੋ ਇਹ ਚੀਜ਼ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜੀ ਹੈਗੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਹੈ ਜੀ।
ਹਿਮਾਚਲ ਦੇ ਵਿੱਚ ਸਿੱਖ ਮੋਟਰਸਾਈਕਲ ਸਵਾਰਾਂ ਨੂੰ ਰੋਕ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਦੇ ਪੋਸਟਰਾਂ ਨੂੰ ਲਾਹਿਆ ਜਾ ਰਿਹਾ। ਉਧਰੋਂ ਪੰਜਾਬ 'ਚ ਹਿਮਾਚਲ ਵਾਲੀਆਂ ਗੱਡੀਆਂ ਰੋਕ ਕੇ ਉਹਨਾਂ ਤੇ ਫੋਟੋਆਂ ਲਾਈਆਂ ਜਾ ਰਹੀਆਂ ਨੇ। ਮਾਮਲਾ ਕੀ ਹੈ ਜੀ ਇਹ?
ਦੇਖੋ ਜੀ, ਮਾਮਲਾ ਕੋਈ ਬਹੁਤਾ ਵੱਡਾ ਨਹੀਂ ਸੀ। ਇਹ ਮਾਮਲੇ ਨੂੰ ਅਸਲ ਦੇ ਵਿੱਚ ਹਿਮਾਚਲ ਵਾਲਿਆਂ ਨੇ ਵੱਡਾ ਕਰ ਲਿਆ।
ਹੂੰ
ਮਸਲਾ ਸਿਰਫ ਐਡਾ ਸੀਗਾ ਕਿ ਕੋਈ ਵਿਅਕਤੀ ਕਿਸੇ ਦੇ ਮਨ ਦੇ ਵਿੱਚ ਹੀਰੋ ਹੋ ਸਕਦਾ ਔਰ ਕੋਈ ਵਿਅਕਤੀ ਦੇ ਕਿਸੇ ਪ੍ਰਤੀ ਵਿਚਾਰ ਨੇ ਜਿਹੜੇ ਉਹ ਹੋਰ ਹੋ ਸਕਦੇ ਨੇ, ਕਿਸੇ ਦੇ ਹੋਰ ਹੋ ਸਕਦੇ ਨੇ। ਈਵਨ ਜੇ ਦੇਖਣਾ ਹੋਵੇ ਮਹਾਤਮਾ ਗਾਂਧੀ ਦੀ ਸ਼ਖਸੀਅਤ ਦੇ ਬਾਰੇ ਦੇ ਵਿੱਚ ਵੀ ਇਸ ਦੇਸ਼ ਦੇ ਵਿੱਚ ਵਿਚਾਰ ਸਭ ਦੇ ਇੱਕ ਨਹੀਂ ਹੈਗੇ। ਈਵਨ ਜੇ ਦੇਖਣਾ ਹੋਵੇ ਕਿ ਜਿਸ ਨੱਥੂ ਰਾਮ ਗੌਂਡਸੇ ਨੇ ਮਹਾਤਮਾ ਗਾਂਧੀ ਦਾ ਕਤਲ ਕੀਤਾ, ਉਹ ਉਹਦੀ ਵਿਚਾਰਧਾਰਾ ਸੰਘ ਦੀ ਵਿਚਾਰਧਾਰਾ ਸੀਗੀ, ਔਰ ਸੰਘ ਉਹਦੇ ਬਾਰੇ ਕੀ ਸੋਚਦਾ, ਮਹਾਤਮਾ ਗਾਂਧੀ ਬਾਰੇ ਕੀ ਸੋਚਦਾ, ਇਹ ਵੱਖੋ ਵੱਖਰੀਆਂ ਗੱਲਾਂ ਨੇ। ਸੋ ਇਹ ਭਾਰਤ ਦੇ ਵਿੱਚ ਕਿਸੇ ਵੀ ਵਿਅਕਤੀ, ਕਿਸੇ ਸ਼ਖਸੀਅਤ ਦੇ ਬਾਰੇ ਦੇ ਵਿੱਚ ਕਿਸੇ ਵੀ ਨਾਗਰਿਕ ਦੇ ਵਿਚਾਰ ਵੱਖੋ ਵੱਖਰੇ ਹੋ ਸਕਦੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਸੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸਿੱਖ ਭਾਈਚਾਰੇ ਦਾ ਇੱਕ ਵੱਡਾ ਹਿੱਸਾ ਹੈਗਾ ਜਿਹੜਾ ਉਹ ਆਪਣੇ ਆਦਰਸ਼ ਦੇ ਤੌਰ ਦੇ ਉੱਤੇ ਮੰਨਦਾ ਗਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹੂੰ
ਜੇ ਮੋਟਰਸਾਈਕਲਾਂ ਦੇ ਉੱਤੇ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾਂਦੇ ਨੇ ਤਾਂ ਉਹ ਮੋਟਰਸਾਈਕਲਾਂ ਦੇ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾ ਕੇ ਜਾਂਦੇ ਨੇ, ਇਹਦੇ ਵਿੱਚ ਕਿਸੇ ਨੂੰ ਕੋਈ ਮਤਲਬ ਹੈਰਾਨੀ ਨਹੀਂ ਹੋਣੀ ਚਾਹੀਦੀ, ਨਾ ਵਿਰੋਧ ਹੋਣਾ ਚਾਹੀਦਾ। ਉਹਨਾਂ ਦਾ ਆਪਦਾ ਪਰਸਨਲ ਜਿਹੜਾ ਹੈਗਾ ਮਸਲਾ ਉਹ ਹੈ, ਇਹਦੇ ਨਾਲ ਕਿਸੇ ਦੀਆਂ ਭਾਵਨਾਵਾਂ ਨੂੰ ਵੀ ਕੋਈ ਠੇਸ ਆ ਜਿਹੜੀ ਉਹ ਨਹੀਂ ਪਹੁੰਚਦੀ। ਲੇਕਿਨ ਹਿਮਾਚਲ ਪ੍ਰਦੇਸ਼ ਦੀ ਸਰਕਾਰ ਦੇ ਵੱਲੋਂ ਜਾਂ ਹਿਮਾਚਲ ਪ੍ਰਦੇਸ਼ ਪੁਲਿਸ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਕਿਹਾ ਗਿਆ ਕਿ ਜੇ ਤੁਸੀਂ ਹਿਮਾਚਲ ਪ੍ਰਦੇਸ਼ 'ਚ ਐਂਟਰੀ ਕਰਨੀ ਹੈ ਤਾਂ ਇਹ ਤਸਵੀਰਾਂ ਜਿਹੜੀਆਂ ਉਤਾਰੋ। ਉਹਨਾਂ ਨੇ ਧੱਕੇ ਨਾਲ ਤਸਵੀਰਾਂ ਉਤਾਰਨੀਆਂ ਸ਼ੁਰੂ ਕਰਤੀਆਂ ਔਰ ਇੱਕ ਵੱਖਰਾ ਇਸ਼ੂ ਹੈ ਕਿ 50 ਰੁਪਏ ਪਰ ਮੋਟਰਸਾਈਕਲ ਲੈਣੇ ਸ਼ੁਰੂ ਕਰਤੇ। ਚਲੋ ਉਹ ਇੱਕ ਵੱਖਰਾ ਇਸ਼ੂ ਹੈ, ਉਹ ਹਰ ਸੂਬੇ ਦਾ, ਹਰ ਜ਼ਿਲ੍ਹੇ ਦਾ ਜਿਹੜਾ ਆਪੋ ਆਪਣਾ ਇੱਕ ਜਿਹੜਾ ਵਿਧੀ ਵਿਧਾਨ ਹੈ। ਲੇਕਿਨ ਇਹ ਤਸਵੀਰਾਂ ਦਾ ਮਸਲਾ ਹੈਗਾ ਜਿਹੜਾ, ਉਹ ਮਸਲੇ ਨੂੰ ਲੈ ਕੇ ਸਿੱਖ ਭਾਈਚਾਰੇ ਦੇ ਵਿੱਚ ਵਿਰੋਧ ਸ਼ੁਰੂ ਹੋ ਗਿਆ।
ਔਰ ਉਹ ਵਿਰੋਧ ਦੇ ਵਿੱਚੋਂ ਉਹਨਾਂ ਨੇ ਜਿਹੜੀਆਂ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਵਾਇਆ ਪੰਜਾਬ ਜਾਂਦੀਆਂ ਨੇ ਜਾਂ ਪੰਜਾਬ ਦੇ ਵਿੱਚ ਐਂਟਰ ਕਰਦੀਆਂ, ਉਹਨਾਂ ਤੇ ਤਸਵੀਰਾਂ ਲਾਉਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਕਿ ਜੀ ਜੇ ਤੁਸੀਂ ਪੰਜਾਬ 'ਚ ਬੱਸਾਂ ਲੈ ਕੇ ਆਓਗੇ ਤਾਂ ਤਸਵੀਰਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਲੱਗੀਆਂ ਹੋਣ। ਉਸ ਤੋਂ ਬਾਅਦ ਅੱਜ ਸਥਿਤੀ ਇੱਥੋਂ ਤੱਕ ਪਹੁੰਚ ਗਈ ਕਿ ਖਰੜ ਦੇ ਵਿੱਚ ਹਰਿਆਣਾ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੀ ਜਾਂ HRTC ਦੀ ਜਿਹੜੀ ਬੱਸ ਹੈ, ਉਹਦੇ ਜਿਹੜੇ ਸ਼ੀਸ਼ੇ ਨੇ ਉਹ ਭੰਨ ਦਿੱਤੇ ਗਏ। ਚਲੋ ਸ਼ੀਸ਼ੇ ਭੰਨਣੇ ਠੀਕ ਨਹੀਂ ਹੈਗੇ, ਸ਼ੀਸ਼ੇ ਭੰਨਣੇ ਗਲਤ ਹੈ, ਪਰ ਮਸਲਾ ਇਹ ਹੈਗਾ ਕਿ ਇਹ ਸਾਰੇ ਮਾਮਲੇ ਨੂੰ ਤੂਲ ਕਿੱਥੋਂ ਦਿੱਤੀ ਗਈ ਔਰ ਕਿਉਂ ਇਹ ਐਡਾ ਵੱਡਾ ਇਸ਼ੂ ਜਿਹੜਾ ਉਹ ਬਣਿਆ।
ਯੈਸ।
ਔਰ ਇਸ਼ੂ ਇੱਥੋਂ ਤੱਕ ਜਾ ਵੜਿਆ ਜੀ ਕਿ ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ। ਹਿਮਾਚਲ ਪ੍ਰਦੇਸ਼ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵਿਰੋਧੀ ਧਿਰ ਨੇ ਆਵਾਜ਼ ਉਠਾ ਦਿੱਤੀ ਕਿ ਜੀ ਇਹ ਹੋ ਕੀ ਰਿਹਾ ਪੰਜਾਬ ਦੇ ਵਿੱਚ ਜਿਹੜੀਆਂ ਆਪਣੀਆਂ ਹਿਮਾਚਲ ਵਾਲੀਆਂ ਬੱਸਾਂ ਦੇ ਨਾਲ, ਔਰ ਕਿਵੇਂ ਉੱਥੇ ਜਿਹੜੇ ਨੇ ਉਹ ਪੋਸਟਰ ਲਾਏ ਜਾ ਰਹੇ ਨੇ। ਸੋ ਹਿਮਾਚਲ ਪ੍ਰਦੇਸ਼ ਵਿਧਾਨ ਸਭਾ 'ਚ ਇਸ ਵਿਸ਼ੇ ਤੇ ਚਰਚਾ ਹੋਈ। ਤੁਸੀਂ ਦੇਖੋ ਕਿ ਹਿਮਾਚਲ ਦੇ ਕਿੰਨੇ ਇਸ਼ੂਜ਼ ਨੇ ਜਿਹੜੇ ਇੰਪੋਰਟੈਂਟ ਨੇ, ਉਹਨਾਂ ਇਸ਼ੂਜ਼ ਤੇ ਚਰਚਾ ਦੀ ਬਜਾਏ ਪੰਜਾਬ ਦੇ ਵਿੱਚ ਜੋ ਬੱਸਾਂ ਦਾ ਮਸਲਾ ਗਾ ਉਹਨੂੰ ਉਭਾਰ ਦਿੱਤਾ ਗਿਆ। ਉਹ ਤੇ ਹਿਮਾਚਲ ਦੇ ਚੀਫ ਮਿਨਿਸਟਰ ਨੇ ਕਿਹਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਆ ਜਿਹੜੀ ਉਹ ਕਰਾਂਗਾ। ਸੋ ਚਲੋ ਬੱਸ ਭੰਨਣੀ ਬੇਸ਼ੱਕ ਦੀ ਗਲਤ ਹੈ, ਸ਼ੀਸ਼ੇ ਭੰਨਣੇ ਗਲਤ ਹੈ, ਲੇਕਿਨ ਨੌਜਵਾਨਾਂ ਦਾ ਕਿਸੇ ਨੂੰ ਆਦਰਸ਼ ਮੰਨਣਾ, ਕਿਸੇ ਨੂੰ ਹੀਰੋ ਮੰਨਣਾ ਆਪਦੇ ਜ਼ਿਹਨ ਦੇ ਵਿੱਚ, ਉਹਨਾਂ ਦਾ ਪਰਸਨਲ ਮਸਲਾ ਜਿਹੜਾ ਉਹ ਹੋ ਸਕਦਾ ਹੈਗਾ। ਈਵਨ ਜੇ ਦੇਖਣਾ ਹੋਵੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਬਾਰੇ ਦੇ ਵਿੱਚ ਵੀ ਵੱਖੋ ਵੱਖ ਵਿਚਾਰ ਨੇ। ਸਿਮਰਨਜੀਤ ਸਿੰਘ ਮਾਨ ਦੇ ਵਿਚਾਰ ਨੇ ਜਿਹੜੇ ਭਗਤ ਸਿੰਘ ਦੇ ਬਾਰੇ ਉਹ ਵੱਖ ਨੇ, ਔਰ ਪੰਜਾਬ ਸਰਕਾਰ ਦੇ ਜਾਂ ਭਗਵੰਤ ਮਾਨ ਹੋਰਾਂ ਦੇ ਵਿਚਾਰ ਵੱਖ ਨੇ। ਲੈਫਟ ਦੇ ਵਿਚਾਰ ਨੇ ਜਿਹੜੇ ਉਹ ਭਗਤ ਸਿੰਘ ਹੋਰਾਂ ਦੇ ਬਾਰੇ ਦੇ ਵਿੱਚ ਉਦੋਂ ਵੀ ਵੱਖ ਨੇ। ਔਰ ਜਿਹੜੀ ਇੰਡੀਅਨ ਸਟੇਟ ਹੈ ਉਹਨਾਂ ਨੇ ਕੱਲ੍ਹ ਤੱਕ, ਮਤਲਬ ਪਿਛਲੇ ਦਿਨਾਂ ਤੱਕ ਭਗਤ ਸਿੰਘ ਹੋਰਾਂ ਦੇ ਵੱਲੋਂ ਵਰਤੇ ਗਏ ਹਥਿਆਰ ਨੇ ਜਿਹੜੇ ਉਹ ਕਿਸ ਜਗ੍ਹਾ ਰੱਖੇ ਹੋਏ ਸੀਗੇ, ਉਹ ਵੀ ਇੱਕ ਵੱਡਾ ਮਸਲਾ। ਸੋ ਇਸ ਕਰਕੇ ਕਿਸੇ ਵਿਅਕਤੀ ਦੇ ਬਾਰੇ ਦੇ ਵਿੱਚ ਕਿਸੇ ਦੇ ਵਿਚਾਰ ਵੱਖੋ ਵੱਖਰੇ ਹੋ ਸਕਦੇ ਆ, ਧੱਕੇ ਨਾਲ ਕਿਸੇ ਨੂੰ ਕਿਸੇ ਦੇ ਵਿਚਾਰ ਨੂੰ ਜਿਹੜਾ ਮੰਨਣ ਦੇ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਇਹ ਸਾਡਾ ਸੰਵਿਧਾਨ ਸਾਨੂੰ ਹੱਕ ਦਿੰਦਾ। ਸੋ ਇਸ ਕਰਕੇ ਇਹ ਹਿਮਾਚਲ ਪ੍ਰਦੇਸ਼ ਸਰਕਾਰ ਦੀ ਧੱਕੇਸ਼ਾਹੀ ਹੈ ਜਿਹੜੀ ਉਹ ਨਜ਼ਰ ਆਈ ਹੈ ਜੀ।
ਅੱਛਾ ਜੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਅਹੁਦਾ ਸਾਂਭਣਗੇ ਹੁਣ?
ਦੇਖੋ ਜੀ, ਅੱਜ ਸੁਖਬੀਰ ਸਿੰਘ ਬਾਦਲ ਆਪਣੇ ਕੁਝ ਸਾਥੀਆਂ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰ ਗਏ।
ਹੂੰ
ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੂਰੀ ਅੰਤਰਿੰਗ ਕਮੇਟੀ ਹੈ ਜਿਹੜੀ ਉਹ ਹੁਸ਼ਿਆਰਪੁਰ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰ ਗਈ ਸੀ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀਂ ਉਹ ਵਿਅਕਤੀ ਨੇ ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਦੇ ਸਭ ਤੋਂ ਨੇੜੇ ਸੀ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਨਾਲ ਵਿਵਾਦ ਦੇ ਵਿੱਚੋਂ ਛੱਡ ਕੇ ਗਏ ਸੀ, ਤਾਂ ਟੌਹੜਾ ਹੋਰਾਂ ਦੇ ਨਾਲ ਜਾਣ ਵਾਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸੀ।
ਹੂੰ ਹੂੰ
ਉਦੋਂ ਇਹਨਾਂ ਨੂੰ ਬਹੁਤ ਮਨਾਉਣ ਦੇ ਯਤਨ ਹੋਏ, ਪਰ ਇਹਨਾਂ ਨੇ ਕਿਹਾ ਜਿੰਨਾ ਚਿਰ ਟੌਹੜਾ ਸਾਹਿਬ ਨਹੀਂ ਵਾਪਸ ਆਉਂਦੇ ਮੈਂ ਵਾਪਸ ਨਹੀਂ ਆਉਂਦਾ।
ਹੂੰ
ਉਦੋਂ ਵੀ ਅੜ ਗਏ ਸੀ ਇਹ।
ਹੁਣ ਫੇਰ ਅੜ ਗਏ ਸੀ ਬਹੁਤ ਸਾਰੇ ਮਸਲਿਆਂ ਦੇ ਉੱਤੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਜੀ ਨੂੰ ਜਿਹੜਾ ਅਹੁਦੇ ਤੋਂ ਲਾਂਭੇ ਕਰਨਾ ਜਥੇਦਾਰ ਦੇ ਤੋਂ, ਔਰ 7 ਮੈਂਬਰੀ ਕਮੇਟੀ ਦੇ ਵਿੱਚ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸੀ ਉਹ 'ਚ ਕਈ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀ ਜਾਂ ਅਹਿਮ ਜ਼ਿੰਮੇਵਾਰੀ ਕੀ ਇਹਨਾਂ ਦੀ ਸੀ, ਉਹ ਦਬਾਅ ਦੇ ਮੰਨਦਿਆਂ ਔਰ ਕਈ ਚੀਜ਼ਾਂ ਨੂੰ ਜਿਹੜਾ ਉਹ ਐਕਸੈਪਟ ਨਾ ਕਰਦਿਆਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਦਬਾਅ ਦੀਆਂ ਸੀ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਰਿਜ਼ਾਈਨ ਕਰਤਾ ਸੀ। ਉਹਨੂੰ ਮਨਾਉਣ ਦੇ ਬਹੁਤ ਯਤਨ ਹੋਏ, ਮੰਨ ਨਹੀਂ ਸੀ ਰਹੇ। ਲੇਕਿਨ ਕੱਲ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਚੰਡੀਗੜ੍ਹ 'ਚ ਬੈਠਕ ਕਰਕੇ ਉੱਥੋਂ ਸਿੱਧੀਆਂ ਗੱਡੀਆਂ ਹੁਸ਼ਿਆਰਪੁਰ ਨੂੰ ਚਾਲੇ ਪਾਤੇ ਔਰ ਧਾਮੀ ਸਾਹਿਬ ਦੇ ਘਰ ਹੁਸ਼ਿਆਰਪੁਰ ਜਾ ਕੇ ਕਹਿਤਾ ਕਿ ਧਾਮੀ ਸਾਹਿਬ ਤੁਹਾਡਾ ਅਸਤੀਫਾ ਨਾ ਮਨਜ਼ੂਰ ਹੈ, ਅਸੀਂ ਤੁਹਾਨੂੰ ਮਨਾਉਣ ਆਏ ਹਾਂ, ਤੁਸੀਂ ਦੁਬਾਰੇ ਅਹੁਦਾ ਜੁਆਇਨ ਕਰੋ। ਉਹਨਾਂ ਨੇ ਥੋੜੀ ਲਚਕ ਦਿੱਤੀ ਕਿ ਮੈਨੂੰ ਇੱਕ ਦਿਨ ਦਾ ਸਮਾਂ ਦਿਓ ਸੋਚਣ ਦੇ ਲਈ। ਤਾਂ ਉਹ ਲਚਕ ਦੇ ਚੱਲਦਿਆਂ ਅੱਜ ਸੁਖਬੀਰ ਸਿੰਘ ਬਾਦਲ ਹੋਰੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਘਰ ਜਾ ਪਹੁੰਚੇ ਔਰ ਦੱਸਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਅਪੀਲ ਕੀਤੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੱਖ ਭਾਈਚਾਰਾ ਇੱਕ ਵੱਡੇ ਸੰਕਟ ਦੇ ਵਿੱਚ ਹੈ ਔਰ ਤੁਹਾਡੇ ਵਰਗੇ ਆਗੂਆਂ ਦੀ ਲੋੜ ਹੈ ਤੇ ਤੁਸੀਂ ਮੁੜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਅਹੁਦਾ ਸੰਭਾਲੋ। ਹੁਣ ਇਹ 'ਚ ਗਿੱਲ ਸਾਹਿਬ ਇਹ ਜਾਣਕਾਰੀ ਮਿਲੀ ਆ ਕਿ ਦੋਨੇ ਆਗੂਆਂ ਦੇ ਵਿੱਚ 1 to 1 ਜਿਹੜੀ ਮੀਟਿੰਗ ਹੈਗੀ ਉਹ ਬੈਠ ਕੇ ਹੋਈ ਆ। ਉਸ ਮੀਟਿੰਗ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਆਪਦੀਆਂ ਕੁਝ ਗੱਲਾਂ ਰੱਖੀਆਂ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਦੱਸਿਆ ਜਾਂਦਾ ਕਿ ਉਹਨਾਂ ਨੂੰ ਮੰਨ ਲਿਆ। ਜਿਹੜੀ ਜਥੇਦਾਰ ਸਾਹਿਬ ਦੇ ਵਜੋਂ ਕੁਲਦੀਪ ਸਿੰਘ ਗੜਗੱਜ ਤੇ ਟੇਕ ਸਿੰਘ ਧਨੌਲਾ ਦੀ ਨਿਯੁਕਤੀ ਹੋਈ ਆ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਅਸਤੀਫਾ ਦੇਣ ਤੋਂ ਬਾਅਦ ਉਹਨਾਂ ਦੀ ਗੈਰ ਹਾਜ਼ਰੀ 'ਚ ਹੋਈਆਂ ਨੇ। ਹੁਣ ਇਹ ਵੀ ਜਾਣਕਾਰੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਜਿਹੜੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਕੋਲੇ ਰੱਖੀਆਂ ਔਰ ਬਾਦਲ ਸਾਹਿਬ ਨੇ ਜਿਹੜੀਆਂ ਗੱਲਾਂ ਮੰਨੀਆਂ, ਉਹਨਾਂ ਦੇ ਵਿੱਚ ਜਥੇਦਾਰਾਂ ਦੀਆਂ ਨਿਯੁਕਤੀਆਂ ਦਾ ਮਸਲਾ ਵੀ ਜਿਹੜਾ ਉਹ ਹੈ। ਤੇ ਦੂਸਰਾ ਦਮਦਮੀ ਟਕਸਾਲ ਦੇ ਨਾਲ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਵੇਂ ਸੰਬੰਧ ਸੁਖਾਵੇਂ ਹੋਣ, ਇਹ ਵਿਸ਼ੇ ਦੇ ਉੱਤੇ ਵੀ ਵਿਸ਼ੇਸ਼ ਚਰਚਾ ਹੋਈ ਹੈ। ਸੋ ਕੁਝ ਫੈਸਲੇ ਆਉਣ ਵਾਲੇ ਦਿਨਾਂ 'ਚ ਲਏ ਜਾਣਗੇ ਜੀ। ਅੱਜ ਤਾਂ ਨਹੀਂ ਕਿਹਾ ਜਾ ਸਕਦਾ ਕਿ ਕਿਹੜੀਆਂ-ਕਿਹੜੀਆਂ ਗੱਲਾਂ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵਾਪਸੀ ਦੀ ਹਾਮੀ ਭਰੀ ਆ, ਲੇਕਿਨ ਜਿਹੜੀ ਮੈਂ ਟੌਹੜਾ ਸਾਹਿਬ ਹੋਰਾਂ ਦੇ ਨਾਲ ਨਜ਼ਦੀਕੀ ਵਾਲੀ ਗੱਲ ਸੁਣਾਈ ਆ, ਉਹਦਾ ਮਤਲਬ ਇਹੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੇ ਅੱਜ ਵਾਪਸ ਆਏ ਨੇ ਤਾਂ ਉਹ ਕੁਝ ਤਬਦੀਲੀ ਕਰਵਾਉਣ ਦਾ ਵਾਅਦਾ ਕਰਵਾ ਕੇ ਵਾਪਸ ਆਏ ਆ। ਉਹ ਕੀ ਕੀ ਹੋਣੀ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਸਾਹਮਣੇ ਆਵੇਗੀ ਜੀ।
ਅੱਛਾ ਜੀ, ਇਹ ਦੱਸੋ ਵੀ ਕਰਨਲ ਦੀ ਜਿਹੜੀ ਕੁੱਟ ਹੋਈ ਆ ਮਿਲਟਰੀ ਦੀ, ਉਹਦੀ ਖਬਰ ਹੁਣ ਅਪਡੇਟ ਕੀ ਆ?
ਦੇਖੋ ਜੀ, ਉਹ ਮਸਲਾ ਬਹੁਤ ਵੱਡਾ ਮਸਲਾ ਬਣ ਚੁੱਕਿਆ। ਪਟਿਆਲਾ ਦੇ ਵਿੱਚ ਜਿਹੜੀ ਕਰਨਲ PS ਬਾਠ ਦੀ ਕੁੱਟਮਾਰ ਹੋਈ ਹੈ, ਉਸ ਮਸਲੇ ਦੇ ਵਿੱਚ ਉਹਨਾਂ ਦੀ ਵਾਈਫ ਨੇ ਨਾਨਕ ਸਿੰਘ ਜਿਹੜੇ SSP ਨੇ ਪਟਿਆਲਾ ਦੇ, ਉਹਨਾਂ ਦੇ ਨਾਲ ਬਾਰ-ਬਾਰ ਮੁਲਾਕਾਤ ਕੀਤੀ ਔਰ ਉਹਨਾਂ ਨੇ ਦੱਸਿਆ ਕਿ ਕਰਨਲ ਬਾਠ ਦੀ ਜਿਹੜੀ ਕੁੱਟਮਾਰ ਹੋਈ ਆ, ਉਹਨਾਂ ਨੇ ਦੱਸਿਆ ਕਿ ਮੈਂ ਫੌਜ ਦੇ ਵਿੱਚ ਕਰਨਲ ਹੈ। ਕਰਨਲ ਦਾ ਰੈਂਕ ਇੱਕ IPS ਅਫਸਰ ਦੇ ਰੈਂਕ ਘੱਟੋ ਘੱਟ ਯਾਨੀ ਕਿ SSP ਦੇ ਰੈਂਕ ਦੇ ਬਰੋਬਰ ਆ, ਲੇਕਿਨ ਫਿਰ ਵੀ ਉਹਨੂੰ 12 ਪੁਲਿਸ ਮੁਲਾਜ਼ਮਾਂ ਨੇ ਕੁੱਟਿਆ। ਜੋ ਕੁੱਟਣ ਵਾਲੇ ਪੁਲਿਸ ਮੁਲਾਜ਼ਮਾਂ 'ਚ 3-4 SHO, ਕੁਛ ਇੰਸਪੈਕਟਰ, ਸਬ ਇੰਸਪੈਕਟਰ, ASI rank ਦੇ ਅਧਿਕਾਰੀ ਜਿਹੜੇ ਉਹ ਦੱਸੇ ਜਾਂਦੇ ਨੇ। ਔਰ ਉਹ 12 ਦੇ 12 ਜਿਹੜੇ ਕੁੱਟ ਰਹੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ ਉਸੇ ਦਿਨ, ਇਹ ਜਾਣਕਾਰੀ ਮਿਲੀ ਆ। ਹੁਣ ਇਸ ਵਿਸ਼ੇ ਦੇ ਵਿੱਚ ਜਿਹੜੀ FIR ਹੋਈ ਆ, FIR Gill ਸਾਹਿਬ ਹੋਈ ਆ, ਉਹਦੇ ਵਿੱਚ ਕਿਸੇ ਪੁਲਿਸ ਮੁਲਾਜ਼ਮ ਦਾ ਜ਼ਿਕਰ ਤੱਕ ਨਹੀਂ, ਨਾਂ ਨਹੀਂ ਹੈਗਾ। ਕਰਨਲ ਦਾ ਨਾਂ ਜ਼ਰੂਰ ਆ ਉਹਦੇ 'ਚ, ਔਰ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਕਰਨਲ ਆਪਣੀ ਗੱਡੀ ਦੇ ਵਿੱਚ ਬੈਠ ਕੇ, ਜਿੰਨੀ ਕੁ ਜਾਣਕਾਰੀ ਮਿਲੀ ਆ, ਕਿ ਉਹ ਸ਼ਰਾਬ ਪੀ ਰਿਹਾ ਸੀ, ਲੇਕਿਨ ਜਿਹੜੀ ਮੈਡੀਕਲ ਰਿਪੋਰਟ ਕਰਨਲ ਦੇ ਜਾਣਸਾਰ ਕਰਾਈ ਆ ਉਹਦੇ ਵਿੱਚ ਲਿਖਿਆ ਨੋ ਅਲਕੋਹਲ। ਤਾਂ ਇਹ ਜਿਹੜਾ ਇਸ਼ੂ ਹੈ ਉਹਦੇ ਵਿੱਚ ਯਾਨੀ ਕਿ ਜਿਹੜੀ FIR ਦਰਜ ਕੀਤੀ, ਉਸ ਤੋਂ ਬਾਅਦ ਮੀਡੀਆ ਨੂੰ ਸਟੇਟਮੈਂਟ ਦੇਤੀ, 12 ਪੁਲਿਸ ਮੁਲਾਜ਼ਮ ਸਸਪੈਂਡ ਕਰਤੇ। ਉਹ ਕਹਿੰਦੇ ਕਿਹੜੇ ਕੀਤੇ ਆ? ਪਰਿਵਾਰ ਕਹਿੰਦਾ ਸਾਨੂੰ ਉਹਨਾਂ ਦੇ ਨਾਂ ਤਾਂ ਦੱਸੋ। FIR ਜਿੰਨਾ ਚਿਰ ਬਾਏ ਨੇਮ ਦਰਜ ਨਹੀਂ ਹੁੰਦੀ ਸਾਨੂੰ ਕੀ ਪਤਾ ਤੁਸੀਂ ਕਿਹੜਾ ਸਸਪੈਂਡ ਕਰਤਾ, ਉਹ ਉੱਥੇ ਸੀਗਾ ਵੀ ਕਿ ਨਹੀਂ ਸੀਗਾ, ਇਹ ਵੀ ਇੱਕ ਮਸਲਾ। ਸੈਕੰਡ ਮਸਲਾ ਜਿਹੜਾ ਪਰਿਵਾਰ ਦੱਸਦਾ ਹੈਗਾ ਕਿ ਜਦੋਂ ਤੱਕ ਉਹ ਪੁਲਿਸ ਮੁਲਾਜ਼ਮ, ਉਹ ਕਹਿੰਦੀ ਵਾਈਫ ਉਹਨਾਂ ਦੀ ਕਰਨਲ ਦੀ ਕਹਿ ਰਹੀ ਹੈ ਕਿ ਮੇਰੇ ਕੋਲੇ ਮਾਫੀਆਂ ਮੰਗ ਰਹੇ ਸੀ ਵੀਡੀਓ ਕਾਲ ਦੇ ਉੱਤੇ 12 ਦੇ 12 ਪੁਲਿਸ ਮੁਲਾਜ਼ਮ, ਔਰ ਉਹ ਕਹਿੰਦੀ ਮੈਂ ਜਾ ਕੇ ਨਾਨਕ ਸਿੰਘ ਨੂੰ ਸਾਰੀ ਰਿਕਾਰਡਿੰਗ ਦਿਖਾਤੀ ਕਿ ਆਹ ਪੁਲਿਸ ਮੁਲਾਜ਼ਮ ਨੇ ਜੀ, ਇਹ ਆਹ ਇਹਨਾਂ ਦੇ ਨਾਂ ਨੇ, ਸਾਰਿਆਂ ਦੇ ਨਾਂ ਦੱਸਤੇ, ਪਾਓ ਬਾਈ ਨੇਮ। ਉਹ ਕਹਿੰਦੇ ਜੀ ਤੁਸੀਂ ਕਾਹਨੂੰ ਕੰਪਰੋਮਾਈਜ਼ ਕਰ ਲਓ। ਹੁਣ ਉਹ ਇਹ ਪਰਿਵਾਰ ਕਹਿ ਰਿਹਾ ਹੈਗਾ ਕਿ SSP ਆਪਣੇ ਜੂਨੀਅਰ ਅਫਸਰਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਬਚਾਉਣ ਦੇ ਲਈ ਇਹ ਪਰਿਵਾਰ ਦੇ ਉੱਤੇ ਕਰਨਲ ਦੇ ਉੱਤੇ ਦਬਾਅ ਪਾ ਰਿਹਾ ਕੰਪਰੋਮਾਈਜ਼ ਦਾ। ਪਰਿਵਾਰ ਅੱਜ ਸਪੈਸ਼ਲ DGP Punjab ਨੂੰ ਚੰਡੀਗੜ੍ਹ ਦੇ ਵਿੱਚ ਮਿਲਿਆ, ਇਨਸਾਫ ਦੀ ਮੰਗ ਕਰੀ ਹੈ। ਦੇਖੋ ਜੀ, ਮਸਲਾ ਇਹ ਹੈ, ਜੇ ਤਾਂ ਕੋਈ ਆਮ ਬੰਦਾ ਹੁੰਦਾ ਕਿਸੇ ਨੇ ਨਹੀਂ ਪੁੱਛਣਾ, ਇੱਥੇ ਪੁਲਿਸ ਨਿੱਤ ਕੁੱਟਦੀ ਹੈ। ਪੁਲਿਸ ਨੂੰ ਅਸਲ 'ਚ ਪਾਵਰ ਹੀ ਨਹੀਂ ਦਿੱਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੁਲਿਸ ਰਾਜ ਕਾਇਮ ਕੀਤਾ ਜਾ ਰਿਹਾ। ਆਏ ਦਿਨ ਜਿਹੜੇ ਐਨਕਾਊਂਟਰ ਹੋ ਰਹੇ ਨੇ, ਆਏ ਦਿਨ ਜਿਹੜੇ ਪੁਲਿਸ ਮੁਕਾਬਲਿਆਂ ਦੇ ਵਿੱਚ ਨੌਜਵਾਨਾਂ ਨੂੰ ਗੈਂਗਸਟਰ ਕਹਿ ਕੇ ਕਿਸੇ ਦੇ ਲੱਤ 'ਚ ਗੋਲੀ ਮਾਰੀ, ਕਿਸੇ ਦੇ ਬਾਂਹ 'ਚ ਮਾਰੀ, ਆ ਫੜ ਲਿਆ ਜੀ ਆ ਗਿੱਟਾ, ਇਹਨੂੰ ਅਸੀਂ ਹਥਿਆਰ ਬਰਾਮਦ ਕਰਾਉਣ ਗਏ, ਉੱਥੇ ਜਦੋਂ ਹਥਿਆਰ ਫੜਨ ਗਏ ਉਦੋਂ ਇਹਨੇ ਗੋਲੀ ਚਲਾਤੀ, ਇਦਾਂ ਕਹਿ ਕੇ ਮਤਲਬ ਜਿਹੜਾ ਸਾਰਾ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ, ਉਹਦਾ ਨਤੀਜਾ ਹੈ ਕਿ ਕਰਨਲ ਦੀ ਕੁੱਟਮਾਰ ਆ ਤੇ ਉਹਦੇ ਬੇਟੇ ਦੀ ਨਾਬਾਲਗ ਦੀ ਕੁੱਟਮਾਰ ਆ ਜਿਹੜੀ ਉਹ ਹੋਈ ਆ। ਹੁਣ ਇਹ 'ਚ ਆਮ ਪਰਿਵਾਰਾਂ ਤੇ ਦਾ ਦਬਾਅ ਪਾ ਲੈਂਦੇ ਨੇ, ਫੌਜੀ ਦਾ ਪਰਿਵਾਰ ਆ, ਪਰਿਵਾਰ ਅੜ ਗਿਆ। ਪਰਿਵਾਰ ਦੇ ਅੜਨ ਕਰਕੇ ਹੀ ਸਾਰਾ ਮਸਲਾ ਹੈਗਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ ਹੈਗਾ। ਤਾਂ ਹੁਣ ਦੇਖਦੇ ਹਾਂ ਕਿ SSP Nanak Singh ਇਹ ਸਾਰੇ ਵਿਸ਼ੇ ਦੇ ਉੱਤੇ ਕੀ ਕਾਰਵਾਈ ਕਰਦੇ ਨੇ। ਜੀ।
ਅੱਛਾ ਜੀ, ਮਜੀਠੀਏ ਦੀ ਫੇਰ 8 ਘੰਟੇ ਪੁੱਛਗਿੱਛ ਹੋਈ ਹੈ।
ਅੱਜ ਫੇਰ 8 ਘੰਟੇ ਪੁੱਛਗਿੱਛ ਹੋਈ ਹੈ ਜੀ, ਦੂਜਾ ਦਿਨ ਸੀ ਅੱਜ ਲਗਾਤਾਰ, ਕਿਉਂਕਿ ਮਸਲਾ ਸੁਪਰੀਮ ਕੋਰਟ ਗਿਆ ਸੀਗਾ। ਸੁਪਰੀਮ ਕੋਰਟ ਨੇ ਕਿਹਾ ਸੀਗਾ ਪੁਲਿਸ ਨੂੰ ਕਿ ਇਹਨਾਂ ਦੀ ਜਿਹੜੀ ਪੁੱਛਗਿੱਛ ਹੈ ਬਿਕਰਮਜੀਤ ਮਜੀਠੀਆ ਤੋਂ ਉਹ ਕੀਤੀ ਜਾਵੇ। ਉਹਦੇ ਵਿੱਚ ਅੱਜ ਬਿਕਰਮਜੀਤ ਸਿੰਘ ਮਜੀਠੀਆ ਫਿਰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ ਪੇਸ਼ ਹੋਏ। ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਜਿਹੜੀ ਇਹ ਸਪੈਸ਼ਲ ਜਾਂਚ ਟੀਮ ਹੈ, ਜਿਹਦੇ ਵਿੱਚ ਕਈ IPS ਅਫਸਰ ਨੇ, ਉਹਨਾਂ ਨੇ 8 ਘੰਟੇ ਫਿਰ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਆ। ਸੁਪਰੀਮ ਕੋਰਟ ਨੇ ਵੈਸੇ ਕਿਹਾ ਸੀ ਕਿ 17 ਮਾਰਚ ਨੂੰ ਬਿਕਰਮਜੀਤ ਮਜੀਠੀਆ ਪੁਲਿਸ ਸਾਹਮਣੇ ਪੇਸ਼ ਹੋਣਗੇ ਔਰ ਜਾਂਚ ਦੇ ਵਿੱਚ ਸਹਿਯੋਗ ਕਰਨਗੇ, ਜੋ ਪੁੱਛਣਗੇ ਉਹਦੇ ਜਵਾਬ ਦੇਣਗੇ। ਉਹਨਾਂ ਨੇ ਕਿਹਾ ਸੀ ਜੇ 17 ਮਾਰਚ ਨੂੰ ਸਮਾਂ ਨਹੀਂ ਬਚਦਾ ਹੋਰ ਸਵਾਲਾਂ ਦੇ ਲਈ ਤਾਂ 18 ਮਾਰਚ ਦਾ ਦਿਨ ਆ ਜਿਹੜਾ, ਉਸ ਦਿਨ ਵੀ ਮਜੀਠੀਆ ਜਾ ਕੇ ਸਵਾਲਾਂ ਦੇ ਜਵਾਬ ਦੇਣਗੇ। ਅਗਲਿਆਂ ਨੇ 8 ਘੰਟੇ ਕੱਲ੍ਹ ਸੱਦ ਲਿਆ ਮਜੀਠੀਆ, 8 ਘੰਟੇ ਅੱਜ ਸੱਦ ਲਿਆ, ਔਰ ਹੁਣ ਉਹ ਫਿਰ ਕੁਐਸਚਨੇਅਰ ਜਿਹੜਾ ਉਹ ਬਣਾਉਣਗੇ। ਮਸਲਾ ਫਿਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਲਈ ਜਾਊਗਾ ਕਿ ਮਜੀਠੀਆ ਨੇ ਸਹਿਯੋਗ ਕੀਤਾ ਜਾਂ ਨਹੀਂ ਕੀਤਾ, ਇਹਦਾ ਜਵਾਬ ਜਿਹੜਾ ਹੈਗਾ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਦਾਇਰ ਕੀਤਾ ਜਾਊਗਾ। ਲੇਕਿਨ ਦੋ ਚੀਜ਼ਾਂ ਜਿਹੜੀਆਂ ਗਿੱਲ ਸਾਹਿਬ ਪਤਾ ਲੱਗ ਰਹੀਆਂ, ਪਹਿਲੀ ਇਹ ਕਿ ਮਜੀਠੀਆ ਹੋਰਾਂ ਦੀਆਂ ਸਮੱਸਿਆਵਾਂ ਵਧਣਗੀਆਂ ਆਉਣ ਵਾਲੇ ਦਿਨਾਂ 'ਚ। ਪੁਲਿਸ ਦੇ ਵੱਲੋਂ 2 ਦਿਨ ਲਗਾਤਾਰ 8-8 ਘੰਟੇ ਇੱਕ ਟਿਕਾ ਕੇ ਪੁੱਛਗਿੱਛ ਕਰਨਾ, ਸਵਾਲਾਂ ਦਾ ਇੱਕ ਲਿਸਟ ਤਿਆਰ ਕਰਕੇ ਉਹਨਾਂ ਦੇ ਜਵਾਬ ਮੰਗਣੇ, ਉਹਨਾਂ ਦੇ ਪ੍ਰੂਫ ਮੰਗਣੇ, ਤੇ ਇਹਦੇ ਤੋਂ ਸਾਬਤ ਹੁੰਦਾ ਕਿ ਪੁਲਿਸ ਨੇ ਔਰ ਪੰਜਾਬ ਸਰਕਾਰ ਨੇ ਤੈਅ ਕਰ ਲਿਆ ਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਤੋਂ ਇਸ ਕੇਸ ਦੇ ਵਿੱਚ ਹਰ ਤਰ੍ਹਾਂ ਦੀ ਪੜਤਾਲ ਆ ਜਿਹੜੀ ਉਹ ਕੀਤੀ ਜਾਊਗੀ। ਦੂਸਰਾ ਇਸ਼ੂ ਜਿਹੜਾ ਹੈ ਉਹ ਇਹ ਹੈ ਕਿ ਹੁਣ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਸਰਕਾਰ ਜਾਂ ਪੁਲਿਸ ਆ ਜਿਹੜੀ ਉਹ ਕੀ ਜਵਾਬ ਦਾਇਰ ਕਰਦੀ ਆ, ਇਹ ਸਭ ਤੋਂ ਅਹਿਮ ਹੋਊਗਾ। ਉਹਦੇ ਆਧਾਰ ਦੇ ਉੱਤੇ ਹੀ ਅੱਗੇ ਕਾਰਵਾਈ ਆ ਜਿਹੜੀ ਉਹ ਚੱਲੇਗੀ। ਜੀ
ਭਾਰਤ ਭੂਸ਼ਣ ਜੀ ਚੋਣ ਲੜ ਰਹੇ ਨੇ ਜੀ।
ਦੇਖੋ ਜੀ, ਪੂਰੀ ਤਿਆਰੀ ਚ ਆ ਭਾਰਤ ਭੂਸ਼ਣ ਆਸ਼ੂ। ਔਰ ਲੁਧਿਆਣਾ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੈ ਉਹ ਚੋਣ ਆਮ ਆਦਮੀ ਪਾਰਟੀ ਦੇ ਲਈ ਬੜੀ ਅਹਿਮ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਉੱਥੋਂ ਸੰਜੀਵ ਅਰੋੜਾ ਨੂੰ ਜਿਹੜੇ ਰਾਜ ਸਭਾ ਮੈਂਬਰ ਨੇ ਚੋਣ ਮੈਦਾਨ 'ਚ ਉਤਾਰਿਆ ਹੋਇਆ। ਕੇਜਰੀਵਾਲ ਕੱਲ੍ਹ ਲੁਧਿਆਣੇ ਸੀਗੇ, ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਲੁਧਿਆਣੇ ਦੇ ਵਿੱਚ ਜਿਹੜੀ ਹੈ ਉਹ ਮੀਟਿੰਗਾਂ ਕੀਤੀਆਂ ਔਰ ਉੱਥੇ ਜਾ ਕੇ ਆਪਣੇ ਉਮੀਦਵਾਰ ਸੰਜੀਵ ਅਰੋੜਾ ਨੂੰ ਨਾਲ ਲੈ ਕੇ ਚੋਣ ਪ੍ਰਚਾਰ ਦੀ ਤਿਆਰੀ ਹੈ ਜਿਹੜੀ ਉਹ ਕੀਤੀ ਆ। ਕੁਝ ਵਪਾਰੀਆਂ ਨੂੰ ਰਾਹਤਾਂ ਦਿੱਤੀਆਂ ਨੇ, ਉਹਦਾ ਮਤਲਬ ਵੀ ਸਾਰਾ ਲੁਧਿਆਣਾ ਦੀ ਇਲੈਕਸ਼ਨ ਹੈ। ਮਤਲਬ ਸਾਫ਼ ਹੈ, ਜਿੰਨੀ ਜਾਣਕਾਰੀ ਮਿਲ ਰਹੀ ਹੈ ਕਿ ਸੰਜੀਵ ਅਰੋੜਾ ਜਿਹੜੇ ਰਾਜ ਸਭਾ ਮੈਂਬਰ ਨੇ ਉਹਨਾਂ ਨੂੰ ਲੁਧਿਆਣੇ ਤੋਂ ਚੋਣ ਲੜਾ ਕੇ ਆਮ ਆਦਮੀ ਪਾਰਟੀ ਚਾਹੁੰਦੀ ਆ ਉਹ ਵਿਧਾਇਕ ਬਣਨ, ਉਹ ਤੋਂ ਬਾਅਦ ਮੰਤਰੀ ਬਣਨ, ਉਹਨਾਂ ਦੀ ਸੀਟ ਰਾਜ ਸਭਾ ਵਾਲੀ ਖਾਲੀ ਹੁੰਦੀ ਆ, ਉਹਦੇ ਤੇ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਨੂੰ ਜਿਹੜਾ ਰਾਜ ਸਭਾ ਭੇਜਿਆ ਜਾਵੇ। ਸੰਭਾਵਨਾ ਕੇਜਰੀਵਾਲ ਦੀ ਹੈ। ਆਮ ਆਦਮੀ ਪਾਰਟੀ ਨੇ ਪੂਰੀ ਤਿਆਰੀ ਕਰ ਲਈ। ਉਧਰੋਂ ਭਾਰਤ ਭੂਸ਼ਣ ਆਸ਼ੂ ਨੇ ਪੋਸਟਰ ਲਵਾਤੇ ਲੁਧਿਆਣਾ ਪੱਛਮੀ ਦੇ ਵਿੱਚ। ਭਾਰਤ ਭੂਸ਼ਣ ਆਸ਼ੂ ਤੇ ਉਹਦੀ ਪਤਨੀ ਉਹ ਦਾਅਵਾ ਕਰ ਰਹੇ ਨੇ ਕਿ ਦੇਖੋ ਜੀ ਇਹ ਹਲਕੇ ਦੇ ਵਿੱਚ ਅਸੀਂ ਬਹੁਤ ਲੰਬੇ ਸਮੇਂ ਤੋਂ ਤਿਆਰੀ ਦੇ ਵਿੱਚ ਆ ਔਰ ਸਾਨੂੰ ਇੱਥੋਂ ਟਿਕਟ ਹੈਗੀ ਜਿਹੜੀ ਉਹ ਮਿਲਣੀ ਚਾਹੀਦੀ ਹੈ ਕਾਂਗਰਸ ਦੀ। ਤਾਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਨੇ ਵੀ ਭਾਰਤ ਭੂਸ਼ਣ ਆਸ਼ੂ ਨੂੰ ਨਿਸ਼ਾਨੇ ਤੇ ਰੱਖਿਆ ਸੀ ਪਿਛਲੇ ਦਿਨਾਂ ਦੇ ਵਿੱਚ।
ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਵੀ ਹੋਈ ਸੀ। ਸੋ ਉੱਥੇ ਭਾਰਤ ਭੂਸ਼ਣ ਆਸ਼ੂ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਪ੍ਰੋਜੈਕਟ ਹੋ ਰਹੇ ਨੇ। ਕਾਂਗਰਸ ਕੋਲੇ ਵੀ ਹੋਰ ਕੋਈ ਰਾਹ ਨਹੀਂ, ਕਾਂਗਰਸ ਭਾਰਤ ਭੂਸ਼ਣ ਆਸ਼ੂ ਨੂੰ ਉਤਾਰਨ ਦੀ ਸੰਭਾਵਨਾ ਹੈਗੀ। ਬੀਜੇਪੀ ਨੂੰ ਗਿੱਲ ਸਾਹਿਬ ਉੱਥੋਂ ਕੈਂਡੀਡੇਟ ਮਿਲ ਹੀ ਗਿਆ ਹੈਗਾ। ਡੀਐਸਪੀ ਬਲਵਿੰਦਰ ਸੇਖੋਂ ਜਿਹੜੇ ਸਾਬਕਾ ਡੀਐਸਪੀ ਨੇ, ਉਹ ਭਾਜਪਾ ਜੁਆਇਨ ਕਰ ਗਏ ਪਿਛਲੇ ਦਿਨਾਂ ਦੇ ਵਿੱਚ, ਔਰ ਉੱਥੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾਣ ਦੀ ਸੰਭਾਵਨਾ ਹੈਗੀ ਜਿਹੜੀ ਬੀਜੇਪੀ ਦੇ ਵੱਲੋਂ ਉਹ ਬਣੀ ਹੋਈ ਆ। ਸੋ ਲੁਧਿਆਣਾ ਦੀ ਚੋਣ ਬੜੀ ਦਿਲਚਸਪ ਰਹਿਣ ਵਾਲੀ ਹੈ ਔਰ ਉਸ ਚੋਣ ਦੇ ਲਈ ਪੂਰੇ ਜ਼ੋਰ ਅਜਮਾਇਸ਼ ਆ ਜਿਹੜੀ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਉਹ ਸ਼ੁਰੂ ਹੋ ਚੁੱਕੀ ਹੈ ਜੀ।
ਇਹ ਦੱਸਿਓ ਜੀ ਬਈ ਪਿਓ ਪੁੱਤ ਨੇ ਖੁਦਕੁਸ਼ੀ ਕੀਤੀ ਤੇ ਆੜ੍ਹਤੀਏ ਤੇ ਪਰਚਾ ਹੋਇਆ?
ਹਾਂਜੀ, ਇਹ ਗਿੱਲ ਸਾਹਿਬ ਨਾਲ ਬੜੀ ਭਾਵੁਕ ਜਿਹੀ ਵੀਡੀਓ ਹੈ ਜਿਹੜੀ ਵੀਡੀਓ ਦੇਖ ਰਹੇ ਹਾਂ, ਔਰ ਉਹ ਵੀਡੀਓ ਦੇ ਵਿੱਚ ਆਪਣੇ ਬਹੁਤ ਸਾਰੇ ਸਰੋਤਿਆਂ ਨੇ ਵੀਡੀਓ ਉਹ ਸੁਣੀ ਵੀ ਹੋਵੇਗੀ, ਦੇਖੀ ਵੀ ਹੋਵੇਗੀ। ਉਸ ਵੀਡੀਓ ਦੇ ਵਿੱਚ ਇੱਕ ਨੌਜਵਾਨ ਹੈ ਔਰ ਉਹਦਾ ਇੱਕ ਨਾਬਾਲਗ ਜਿਹਾ ਬੱਚਾ ਉਹਦੇ ਕੋਲੇ ਖੜਾ। ਉਹ ਦੋਨੇ ਕਹਿੰਦੇ ਨੇ ਵੀ ਅਸੀਂ ਖੁਦਕੁਸ਼ੀ ਕਰਨ ਜਾ ਰਹੇ ਹਾਂ, ਸਾਡੀ ਡੈੱਡ ਬੋਡੀ ਜਿਹੜੀ ਆ ਉਹ ਕੱਢ ਲੈਣ। ਉਹਨਾਂ ਦੇ ਪਰਿਵਾਰ 'ਚ 3 ਮੌਤਾਂ ਪਹਿਲਾਂ ਇੱਕ ਸਾਲ ਦੇ ਵਿੱਚ ਹੋਈਆਂ। ਉਹ ਵਿਅਕਤੀ ਦੀ ਜਿਹੜਾ ਖੁਦਕੁਸ਼ੀ ਕਰਨ ਜਾ ਰਿਹਾ ਉਹਦੇ ਨਾਬਾਲਗ ਪੁੱਤਰ ਨੂੰ ਨਾਲ ਲੈ ਕੇ, ਉਹਦੀ ਮਾਤਾ ਦੀ, ਉਹਦੇ ਫਾਦਰ ਦੀ, ਉਹਦੇ ਬ੍ਰਦਰ ਦੀ, 3 ਮੌਤਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੀਆਂ ਆਲਰੇਡੀ ਉਹ ਹੋ ਚੁੱਕੀਆਂ ਨੇ। ਤਾਂ ਉਸ ਤੋਂ ਬਾਅਦ ਇਹ ਵੀ ਦੱਸਦੇ ਆ ਵੀ ਬਚਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੇਕਿਨ ਪਿਓ ਪੁੱਤ ਨੇ ਧਾਰੀ ਵੀ ਹੋਈ ਸੀ, ਖਾਸ ਕਰਕੇ ਪਿਓ ਨੇ। ਉਹ ਹੁਣ ਇਹਦੇ ਤੇ ਸਵਾਲ ਇਹ ਵੀ ਉੱਠ ਰਿਹਾ ਵੀਡੀਓ ਦੇਖ ਕੇ ਵਿੱਚ ਪੁੱਤ ਦਾ ਕੀ ਕਸੂਰ ਸੀਗਾ? ਚਲੋ ਬਾਪ ਸਿਰ ਕਰਜ਼ਾ ਸੀ, ਪਰੇਸ਼ਾਨ ਸੀ ਪਰਿਵਾਰਕ ਤੌਰ ਦੇ ਉੱਤੇ, ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ, ਲੇਕਿਨ ਬੇਟੇ ਦਾ ਉਹਦੇ ਵਿੱਚ ਕੋਈ ਏਦਾਂ ਕਸੂਰ ਨਹੀਂ ਸੀਗਾ ਕਿ ਬੇਟੇ ਨੂੰ ਨਾਲ ਲੈ ਕੇ ਖੁਦਕੁਸ਼ੀ ਕਰਦਾ। ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਮ੍ਰਿਤਕ ਦੀ ਪਤਨੀ ਦੇ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਪੁਲਿਸ ਨੂੰ ਕਿ ਆਹ 11 ਬੰਦੇ ਨੇ ਜਿਨ੍ਹਾਂ ਨੇ ਦੇ ਅਸੀਂ ਪੈਸੇ ਦੇਣੇ ਸੀ, ਉਹ ਸਾਨੂੰ ਤੰਗ ਕਰਦੇ ਸੀ, ਜਿਹਤੋਂ ਅੱਕ ਕੇ ਮੇਰੇ ਪਤੀ ਤੇ ਮੇਰੇ ਪੁੱਤਰ ਨੇ ਜਿਹੜੀ ਖੁਦਕੁਸ਼ੀ ਆ ਉਹ ਕੀਤੀ ਆ। ਤਾਂ ਹੁਣ FIR ਦਰਜ ਹੋ ਗਈ ਜੀ ਉਹ 11 ਜਣਿਆਂ ਤੇ, ਉਹਨਾਂ 'ਚ ਆੜ੍ਹਤੀਆ ਵੀ ਸ਼ਾਮਲ ਹੈ ਜੀ।
ਅੱਛਾ ਜੀ, ਪਾਕਿਸਤਾਨ ਤੋਂ ਭਾਰਤ ਆਈ ਸੀਮਾ ਹੈਦਰ ਨੇ ਭਾਰਤ 'ਚ ਬੱਚੇ ਨੂੰ ਜਨਮ ਦਿੱਤਾ, ਬੱਚੀ ਨੂੰ।
ਹਾਂਜੀ, ਉਹੀ ਹੈ ਜਿਹੜੀ ਬਾਹਲੀ ਮਸ਼ਹੂਰ ਹੋਈ ਸੀਗੀ, 4 ਬੱਚਿਆਂ ਦੀ ਮਾਂ ਜਿਹਦਾ ਪਤੀ ਦੁਬਈ 'ਚ ਗਿਆ ਹੋਇਆ ਸੀਗਾ ਔਰ ਪਾਕਿਸਤਾਨ ਤੋਂ ਇਹ ਵਾਇਆ ਨੇਪਾਲ ਭਾਰਤ ਆਈ ਸੀਗੀ ਔਰ ਇਹਨੇ ਇੱਥੇ ਵਿਆਹ ਕੀਤਾ ਸੀਗਾ ਤੇ ਇਹਦਾ ਵਿਆਹ ਬਹੁਤ ਚਰਚਾ ਦਾ ਵਿਸ਼ਾ ਬਣਿਆ ਸੀ। 4 ਬੱਚਿਆਂ ਨੂੰ ਨਾਲ ਲੈ ਕੇ ਹੀ ਇਹ ਭਾਰਤ ਆ ਜਿਹੜੀ ਸੀਮਾ ਹੈਦਰ ਆਈ ਸੀਗੀ ਤੇ ਕਾਫੀ ਚਰਚਾ ਇਹਦੀ ਉਸ ਵਕਤ ਹੋਈ ਸੀਗੀ। ਸੋ ਹੁਣ ਇਹਨੇ ਇੱਕ ਬੱਚੀ ਨੂੰ ਜਨਮ ਦਿੱਤਾ ਜੀ ਔਰ ਪੰਜਵਾਂ ਬੱਚੀ ਆ ਜਿਹੜੀ ਇਹ ਇਹਦੀ ਜਿਹਨੂੰ ਇਹਨੇ ਜਨਮ ਦਿੱਤਾ। ਸੋ ਹੁਣ ਇਹ ਵੀ ਸੰਭਾਵਨਾ ਬਣੀ ਹੋਈ ਹੈ ਕਿ ਇਹਨੂੰ ਭਾਰਤੀ ਨਾਗਰਿਕਤਾ ਵੀ ਹੈ ਜਿਹੜੀ ਉਹ ਮਿਲ ਜਾਵੇਗੀ, ਕਿਉਂਕਿ ਹੁਣ ਤੱਕ ਇਹਨੂੰ ਭਾਰਤੀ ਨਾਗਰਿਕਤਾ ਗੀ ਜਿਹੜੀ ਉਹ ਨਹੀਂ ਮਿਲੀ ਸੀ। ਇਹਦਾ ਮਸਲਾ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀ। ਇਹਦੇ ਪਤੀ ਨੇ ਵੀ ਕਾਫੀ ਰੌਲਾ ਗਾ ਜਿਹੜਾ ਪਿਛਲੇ ਸਮੇਂ ਦੇ ਵਿੱਚ ਉਹ ਪਾਇਆ ਸੀਗਾ।
ਤੇ ਲੇਕਿਨ ਇਹਦੇ ਇਸ਼ੂ ਦੇ ਉੱਤੇ ਕਈ ਬਹੁਤ ਸਾਰੀਆਂ ਵੀਡੀਓ ਕਲਿੱਪਸ, ਬਹੁਤ ਸਾਰੇ ਨਿਊਜ਼ ਚੈਨਲ ਵੀ ਜਿਹੜੇ ਉਹ ਚਰਚਾ ਦਾ ਵਿਸ਼ਾ ਬਣੇ ਸੀ। ਪਰ ਹੁਣ ਸੀਮਾ ਹੈਦਰ ਦੇ ਵੱਲੋਂ ਆਪਣੀ ਪੰਜਵੀਂ ਧੀ ਨੂੰ ਜਨਮ ਹੈ ਜਿਹੜਾ ਉਹ ਦੇ ਦਿੱਤਾ ਗਿਆ। ਬਕਾਇਦਾ ਉਹਨਾਂ ਦੇ ਵਕੀਲ ਡਾਕਟਰ ਏਪੀ ਨੇ ਜਾਣਕਾਰੀ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਅੱਜ ਸਾਂਝੀ ਕੀਤੀ ਆ। ਸਚਿਨ ਮੀਨਾ ਜਿਹੜੇ ਉਹਦੇ ਪਤੀ ਨੇ, ਉਹਦੇ ਵੱਲੋਂ ਵੀ ਇਹ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਗਈ ਹੈਗੀ ਜੀ। ਇਹ 13 ਮਈ 2023 ਨੂੰ ਆਈ ਸੀ ਗਿੱਲ ਸਾਹਿਬ ਨੇਪਾਲ ਰਾਹੀਂ ਭਾਰਤ, ਔਰ ਲਗਭਗ 2 ਸਾਲ ਹੋਣ ਵਾਲੇ ਆ ਜੀ ਇਹਦੇ ਭਾਰਤ ਆਈ ਨੂੰ। ਸੀਮਾ ਤੇ ਸਚਿਨ ਦੀ ਪ੍ਰੇਮ ਕਹਾਣੀ ਉਦੋਂ ਬਹੁਤ ਚਰਚਾ ਦਾ ਵਿਸ਼ਾ ਬਣੀ ਸੀ। ਪਬਜੀ ਗੇਮ ਖੇਡਦੇ ਹੋਏ ਇਹਨਾਂ ਦੀ ਮੁਲਾਕਾਤ ਹੋਈ ਸੀਗੀ ਔਰ ਉਸ ਤੋਂ ਬਾਅਦ ਪਬਜੀ ਗੇਮ ਖੇਡਦੇ ਹੋਏ ਹੀ ਇਹ ਭਾਰਤ ਆ ਗਈ ਜਿਹੜੀ ਉਹ ਆਈ ਸੀ ਜੀ।
ਧੰਨਵਾਦ ਜੀ। ਕੱਲ੍ਹ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਸ਼ੁਕਰੀਆ।